ਸਾਡਾ ਇਹ ਕਹਿਣਾ ਕਿ ਗੁਰੂ ਮਹਾਰਾਜ ਦੇ ਚਰਨਾਂ ਨਾਲ, ਬਾਣੀ ਨਾਲ ਜੁੜਨ ਲੋਕ, ਵਹਿਮਾਂ ਪਖੰਡਾਂ ਤੋਂ ਨਿਕਲਣ ਤੇ ਗੁਰੂ ਦੀ ਸ਼ਰਨ ਆ ਕੇ ਇੱਥੋਂ ਸਾਰਾ ਕੁਝ ਹਾਸਲ ਕਰਨ। ਵਿੱਦਿਆ ਬਖਸ਼ਿਸ਼ ਕਰੇ ਮਹਾਰਾਜ, ਉਦੋਂ ਦੁੱਧ ਪੁੱਤ ਇਹਨਾਂ ਨੂੰ ਇੱਥੋਂ ਮਿਲੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚੋਂ। ਹੋਰ ਕਿਤੇ ਵਹਿਮਾਂ ਭਰਮਾਂ ਪਖੰਡਾਂ 'ਚ ਨਾ ਪੈਣ ਤੇ ਚੰਗੀ ਗੱਲ ਹੈ।
ਕਿਸ ਤਰ੍ਹਾਂ ਦਾ ਉਤਸ਼ਾਹ ਸੀਗਾ ਸੰਗਤ ਵਿੱਚ ਅੱਜ?
ਇਸ ਦਾ ਉਤਸ਼ਾਹ ਬਹੁਤ ਵਧੀਆ ਸੀਗਾ। ਐਤਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਇਹ ਹੋਈ ਹੈ ਕਿ ਸਾਰਾ ਪਿੰਡ ਨਸ਼ਾ ਮੁਕਤ ਹੋ ਜਾਵੇ, ਨਸ਼ਾ ਛੱਡ ਦੇਵੇ, ਗੁਰੂ ਦੇ ਚਰਨਾਂ 'ਚ ਪ੍ਰਣ ਕਰਨ ਕਿ ਨਸ਼ਾ ਛੱਡਿਆ ਜਾਵੇ ਤੇ ਬੱਚਿਆਂ ਨੂੰ ਵਿੱਦਿਆ ਦੇ ਕੇ ਸਕੂਲਾਂ ਦੇ ਵਿੱਚ ਗ੍ਰੰਥ ਸਾਹਿਬ ਜੀ ਦੇ ਰਹਿਨਮਾਈ ਥੱਲੇ ਅਵਤਾਰ ਗੁਰਪੁਰਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਗੁਰਪੁਰਬ ਹਰ ਸਾਲ ਅਸੀਂ ਮਨਾਈਦਾ ਹੈ। ਪਰ ਐਤਕਾਂ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ ਕਿ ਸਾਰੇ ਬੱਚੇ ਬੱਚੀਆਂ ਸਰਬੱਤ ਸੰਗਤ ਨੂੰ ਬਹੁਤ ਸ਼ੌਂਕ ਨਾਲ, ਬਹੁਤ ਜ਼ਿਆਦਾ ਗੁਰੂ ਦੇ ਚਰਨਾਂ ਨਾਲ ਪਿਆਰ ਕਰਕੇ ਇਹ ਗੁਰਪੁਰਬ ਮਨਾਇਆ ਗਿਆ ਹੈ। ਗੁਰੂ ਮਹਾਰਾਜ ਜੀ ਮਿਹਰ ਕਿਰਪਾ ਕਰੇ ਇਹ ਨਗਰ ਤੇ, ਤੇ ਸਾਰੇ ਇਲਾਕੇ ਤੇ, ਤੇ ਦੇਸ਼ ਤੇ ਵੀ ਅਮਨ ਸ਼ਾਂਤੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਅੱਜ ਬਹੁਤ ਵਧੀਆ ਕਰਕੇ ਗੁਰਪੁਰਬ ਦਾ ਮਨਾਇਆ ਗਿਆ ਜੀ। ਸਮੂਹ ਇਲਾਕਾ ਨਿਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ।
ਕੀ ਅੱਜ ਕੋਈ ਖਾਸ ਵੀ ਅਰਦਾਸ ਬੇਨਤੀ ਹੋਈ ਹੈ ਵੀ ਜਿਸ ਤਰ੍ਹਾਂ ਤੁਹਾਡਾ ਪਿੰਡ ਨਸ਼ੇ ਦੀ ਗ੍ਰਿਫਤ 'ਚ ਆ ਚੁੱਕਿਆ ਜੀ?
ਹਾਂਜੀ, ਹਾਂਜੀ, ਇੱਦਾਂ ਦੀ ਅਰਦਾਸ ਬੇਨਤੀ ਕਰਵਾਈ ਗਈ ਹੈ ਵੀ ਜਿਹੜਾ ਕੋਈ ਨਸ਼ੇ ਦਾ ਆਦੀ ਹੈਗੇ ਆ ਵੇਚਣ ਦੇ, ਉਹ ਇਸ ਚੀਜ਼ ਪਰਹੇਜ਼ ਆ ਜਾਣ।